ਡੱਡੂ ਤੇ ਹੰਸ। ਇੱਕ ਦਫ਼ਾ ਇੱਕ ਹੰਸ ਇੱਕ ਝੀਲ ਤੋਂ ਉੱਡ ਕੇ ਦੂਸਰੀ ਝੀਲ ਵੱਲ ਜਾ ਰਿਹਾ ਸੀ। ਰਾਹ ਵਿੱਚ ਥੱਕ ਕੇ ਇੱਕ ਖੂਹ ਦੇ ਕਿਨਾਰੇ ਬੈਠ ਗਿਆ। ਉਸ ਖੂਹ ਵਿੱਚ ਇੱਕ ਡੱਡੂ ਸੀ। ਉਸ ਡੱਡੂ ਨੇ ਪੁੱਛਿਆ, "ਭਾਈ, ਤੂੰ ਕੌਣ ਹੈ ਤੇ ਕਿੱਥੋਂ ਆਇਆ ਹੈ?" ਹੰਸ ਨੇ ਜਵਾਬ ਦਿੱਤਾ ਕਿ ਮੈਂ ਸਮੁੰਦਰ ਦੇ ਕਿਨਾਰੇ ਰਹਿਣ ਵਾਲਾ ਇੱਕ ਪੰਛੀ ਹਾਂ ਔਰ ਮੋਤੀ ਚੁਗ ਕੇ ਖਾਂਦਾ ਹਾਂ। ਤਾਂ ਡੱਡੂ ਨੇ ਪੁੱਛਿਆ ਕਿ ਸਮੁੰਦਰ ਕਿੰਨਾ ਕੁ ਵੱਡਾ ਹੈ? ਹੰਸ ਨੇ ਕਿਹਾ ਕਿ ਬਹੁਤ ਵੱਡਾ ਹੈ। ਡੱਡੂ ਨੇ ਥੋੜ੍ਹੀ ਕੁ ਦੂਰ ਪਿਛਾਂਹ ਹਟ ਕੇ ਕਿਹਾ, "ਇਤਨਾ ਕੁ ਤਾਂ ਹੋਵੇਗਾ।" ਉਸ ਨੇ ਕਿਹਾ, "ਨਹੀਂ, ਬਹੁਤ ਵੱਡਾ।" ਡੱਡੂ ਨੇ ਥੋੜ੍ਹਾ ਹੋਰ ਚੱਕਰ ਕੱਟ ਕੇ ਕਿਹਾ, "ਇਤਨਾ ਕੁ।" ਹੰਸ ਨੇ ਕਿਹਾ, "ਨਹੀਂ, ਬਹੁਤ ਵੱਡਾ।" ਡੱਡੂ ਖੂਹ ਦਾ ਸਾਰਾ ਚੱਕਰ ਕੱਟ ਕੇ ਕਹਿਣ ਲੱਗਾ, "ਇਤਨਾ ਕੁ।" ਹੰਸ ਨੇ ਕਿਹਾ ਕਿ ਸਮੁੰਦਰ ਇਸ ਤੋਂ ਵੀ ਬਹੁਤ ਵੱਡਾ ਹੁੰਦਾ ਹੈ। ਤਾਂ ਡੱਡੂ ਕਹਿੰਦਾ ਹੈ, "ਤੂੰ ਝੂਠਾ ਹੈ, ਬੇਈਮਾਨ ਹੈ, ਏਦੂੰ ਵੱਡਾ ਹੋ ਹੀ ਨਹੀਂ ਸਕਦਾ।" ਸੋ ਜਿਹੜੀ ਗੱਲ ਸਾਡੀ ਸਮਝ ਤੋਂ ਬਾਹਰ ਹੋਵੇ, ਅਸੀਂ ਉਹਨੂੰ ਮੰਨਣ ਵਾਸਤੇ ਤਿਆਰ ਹੀ ਨਹੀਂ ਹੁੰਦੇ ਤੇ ਕਹਿ ਦਿੰਦੇ ਹਾਂ ਕਿ ਦੱਸਣ ਵਾਲਾ ਹੀ ਝੂਠਾ ਹੈ।